ਕੋਈ ਪਰਵਾਹ ਨਹੀਂ, ਲੱਗੇ ਲੋਕ ਇਹਨਾਂ ਦੇ ਮਗਰ, ਪਰ ਸੋਨੂੰ ਕੀ ਪਰਵਾਹ, ਤੁਹਾਡੀ ਕੀ ਸਿਹਤ ਤੇ ਅਸਰ ਹੈ। ਮੈਂ ਕਹਿੰਦਾ ਕਦੇ ਅੱਜ ਗੁਰੂ ਨਾਨਕ ਪਾਤਸ਼ਾਹ ਇੱਥੇ ਆ ਜਾਣ, ਗੁਰੂ ਗੋਬਿੰਦ ਸਿੰਘ ਆ ਜਾਣ, ਉਹ ਕਦੇ ਵੋਟਾਂ 'ਚ ਖੜੇ ਹੋ ਜਾਣ ਤਾਂ ਲੋਕ ਉਹਨਾਂ ਨੂੰ ਵੀ ਨਕਾਰ ਦੇਣਗੇ ਬਾਈ। ਪਰ ਨਹੀਂ, ਤੁਸੀਂ ਲੋਕੋ ਨਹੀਂ ਸਮਝ ਸਕਦੇ। ਯਾਦ ਰੱਖਿਓ ਮੇਰੀ ਕਹੀ ਹੋਈ ਗੱਲ, ਇੱਕ ਇੱਕ ਤੇ ਨਾ ਸੱਚ ਹੋਈ ਤਾਂ ਮੈਨੂੰ ਨੀਵੇਂ ਥਾਂ ਬਹਾ ਦਿਓ ਜੇ ਮੈਂ ਜਿਉਂਦਾ ਰਿਹਾ ਤਾਂ। ਯਾਦ ਰੱਖਿਓ ਇਹ ਗੱਲਾਂ ਮੇਰੀਆਂ। ਤੁਹਾਡੇ ਨਾ ਸਿਰ 'ਚ ਗਲੀਆਂ ਕੀਤੀਆਂ, ਤੁਹਾਡੇ ਨਾ ਜੁੱਤੀਆਂ ਪਈਆਂ, ਤੁਹਾਨੂੰ ਨਾ ਐ ਚੁਰਾਹਿਆਂ 'ਚ ਖੜ ਕੇ ਤੁਹਾਡੇ ਨਾਲ ਉਹ ਕਰਤੂਤ ਹੋਣੀ ਹੈ ਜਿਹੜੀ ਕਿਸੇ ਨਾਲ ਨਾ ਹੋਈ ਹੋਵੇ, ਕਿਉਂਕਿ ਤੁਸੀਂ ਲੋਕ ਕਦੇ ਖੜ ਹੀ ਨਹੀਂ ਸਕਦੇ ਆਪਣੇ ਲੋਕਾਂ ਨਾਲ, ਕਦੇ ਪੰਜਾਬ ਨਾਲ, ਕਦੇ ਪੰਜਾਬੀਅਤ ਨਾਲ, ਨਾ ਤੁਹਾਨੂੰ ਬੋਲੀਆਂ ਨਾਲ, ਨਾ ਤੁਹਾਨੂੰ ਪਾਣੀਆਂ ਨਾਲ, ਨਾ ਰਾਜਧਾਨੀਆਂ ਨਾਲ, ਨਾ ਤੁਹਾਨੂੰ ਕਿਸੇ ਹੋਰ ਮਸਲੇ ਨਾਲ, ਨਾ ਯੂਨੀਵਰਸਿਟੀਆਂ ਨਾਲ ਤੁਸੀਂ ਨਹੀਂ ਖੜ ਸਕਦੇ ਲੋਕ। ਬਹੁਤ ਬਹੁਤ ਵਧਾਈਆਂ ਤਰਨਤਾਰਨ ਵਾਲਿਓ, ਕਿਉਂਕਿ ਮੈਂ ਤੁਹਾਡੀ ਭਵਿੱਖਬਾਣੀ ਤਰਨਤਾਰਨ ਦੀ ਤਾਂ ਮੈਂ ਦਸ ਤਰੀਕ ਵਾਲਾ ਜਿਹੜਾ ਇਕੱਠ ਹੋਇਆ ਸੀ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ, ਉੱਥੇ ਦੱਸਤਾ ਸੀ ਵੀ ਤੁਸੀਂ ਕੀ ਕਰਨ ਜਾ ਰਹੇ ਹੋ, ਕਿਉਂਕਿ ਮੈਂ ਤੁਹਾਡੇ ਰੰਗ ਢੰਗ ਜਿਹੜੇ ਉਹ ਦੇਖ ਲਏ ਸੀ। ਸੋ ਕੋਈ ਪਰਵਾਹ ਨਹੀਂ, ਕੋਈ ਫਰਕ ਨਹੀਂ ਪੈਂਦਾ ਸਾਨੂੰ। ਪੰਜਾਬ ਲੁੱਟਿਆ ਜਾਵੇ, ਤਬਾਹ ਹੋ ਜੇ, ਬਰਬਾਦ ਹੋ ਜੇ, ਸਾਡੀਆਂ ਜਵਾਨੀਆਂ ਨਸਲਾਂ ਚਿੱਟੇ ਨਾਲ ਮਰ ਜਾਣ। ਮੈਂ ਤਰਨਤਾਰਨ ਵਾਲੇ ਤੁਹਾਡੇ ਪਿੰਡਾਂ ਜਾ ਕੇ ਆਇਆ, ਤੁਹਾਡੇ ਦਸ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਦੇ ਜਵਾਕ ਨਸ਼ਿਆਂ ਨਾਲ, ਗੋਲੀਆਂ, ਕੈਪਸੂਲ, ਚਿੱਟੇ ਟੀਕਿਆਂ ਨਾਲ ਮਰ ਰਹੇ ਆ। ਇਹ ਸਾਰੇ ਘਰਾਂ ਦੇ ਹਾਲਾਤ ਨੇ ਤੁਹਾਡੇ, ਸਾਰੇ ਪਿੰਡਾਂ ਦੇ ਹਾਲਾਤ ਨੇ ਤੁਹਾਡੇ, ਬਾਰਡਰ ਦੇ ਉੱਤੇ ਤੁਸੀਂ ਬੈਠੇ ਹੋ। ਪਰ ਨਹੀਂ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਆਪਾਂ ਤਾਂ ਧੜੇ ਸਾਨੂੰ ਪਿਆਰੇ ਆ, ਧੜੇ ਪਾਲਣੇ ਆ, ਅਸੀਂ ਨਿੱਜ ਦੇਖਣੇ ਆ, ਅਸੀਂ ਲਾਲਚ ਦੇਖਣੇ ਆ, ਸਾਡੇ ਦਿਮਾਗ 'ਚ ਰਵਾਇਤੀ ਧਿਰਾਂ ਬਣੀਆਂ ਹੋਈਆਂ ਨੇ। ਕੋਈ ਤੁਹਾਨੂੰ ਫਰਕ ਨਹੀਂ ਪੈਂਦਾ। ਸਾਡੀਆਂ ਯੂਨੀਵਰਸਿਟੀਆਂ ਖੋਹੀਆਂ ਜਾਣ, ਸਾਡੀਆਂ ਰਾਜਧਾਨੀਆਂ ਖੋਹੀਆਂ ਜਾਣ, ਸਾਡੇ ਡੈਮ ਖੋਹੇ ਜਾਣ, ਸਾਡੇ ਬੀਬੀਐਮਬੀ ਖੋਹੇ ਜਾਣ, ਸਾਡੀ ਬੋਲੀ ਨੂੰ ਮਾਰਿਆ ਜਾਵੇ, ਸਾਡੀਆਂ ਜ਼ਮੀਨਾਂ ਖੋਹੀਆਂ ਜਾਣ, ਕੋਈ ਫਰਕ ਨਹੀਂ ਪੈਂਦਾ, ਕੋਈ ਫਰਕ ਨਹੀਂ ਪੈਂਦਾ। ਇੱਕ ਕਹਿੰਦਾ ਅਗਲੇ ਜਿੱਤ ਗਏ ਹੁਣ ਜੋ ਮਰਜ਼ੀ ਬੋਲੀ ਜਾਵੇ, ਕੋਈ ਬੋਲੀ ਜਾਓ, ਕੀ ਫਰਕ ਪੈਂਦਾ, ਇੱਕ ਲਿਖਦਾ ਕੋਈ ਫਰਕ ਨਹੀਂ ਪੈਂਦਾ ਬਾਈ, ਮਰੀਆਂ ਜ਼ਮੀਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਇਹ ਗੱਲ ਦੱਸ ਦੇਣਾ, ਯਾਦ ਰੱਖਿਓ, ਤੁਹਾਡੇ ਨਾਲ ਉਹ ਹੋਣੀ ਹੈ, ਮੇਰੀ ਗੱਲ ਚੇਤੇ ਰੱਖਿਓ। ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ, ਜਦੋਂ ਹਿਟਲਰ ਯਹੂਦੀਆਂ ਨੂੰ ਮਾਰਨ ਵਾਲੇ ਸ਼ੁਰੂ ਨਹੀਂ ਸੀ ਕੀਤਾ, ਤਿਆਰੀ ਕਰ ਰਿਹਾ ਸੀ, ਤਾਂ ਜਿਹੜੇ ਯਹੂਦੀ ਜਾਗਰੂਕ ਸੀ ਉਹਨਾਂ ਨੇ ਰੌਲਾ ਪਾਇਆ, ਸੋਚਿਆ, ਚਿੰਤਾ ਕੀਤੀ ਜਿਵੇਂ ਅਸੀਂ ਰੌਲਾ ਪਾ ਰਹੇ ਹਾਂ ਨਾ, ਨਾਲ ਦਿਆਂ ਨੂੰ ਉਹਨਾਂ ਨੇ ਕਿਹਾ, ਉਹ ਕਹਿੰਦੇ ਆਪਾਂ ਨੂੰ ਮਾਰੂਗਾ ਉਹ, ਆਪਾਂ ਤਿਆਰੀ ਕਰ ਲਗੇ, ਏਕਾ ਕਰ ਲਗੇ, ਇਕੱਠੇ ਹੋ ਜਾਓ, ਆਪਾਂ ਨੂੰ ਮਾਰਨ ਦੀ ਤਿਆਰੀ ਕਰ ਰਿਹਾ। ਤਾਂ ਕੁਝ ਯਹੂਦੀ ਜਿਹੜੇ ਹਿਟਲਰ ਦੇ ਨੇੜੇ ਸੀ, ਜਾਂ ਹਿਟਲਰ ਨੂੰ ਚੰਗਾ ਸਮਝਦੇ ਸੀਗੇ, ਜਾਂ ਨਿੱਜ ਨਾਲ ਖੜੇ ਸੀ, ਜਾਂ ਲਾਲਚਾਂ ਕਰਕੇ ਗਰਜਾਂ ਕਰਕੇ ਖੜੇ, ਜਿਵੇਂ ਅੱਜ ਪੰਜਾਬ ਦੇ ਲੋਕ ਖੜੇ ਆ, ਉਹ ਕਹਿੰਦੇ ਸਾਨੂੰ ਹਿਟਲਰ ਕੀ ਕਹਿ ਦੂ, ਸਾਡੀ ਬਹੁਤ ਨੇੜਤਾ ਹਿਟਲਰ ਨਾਲ, ਬਹੁਤ ਸਾਡੇ ਜਿਹੜੇ ਹਿਟਲਰ ਦੇ ਨਾਲ ਦੇ ਬੰਦੇ ਆ ਉਹਨਾਂ ਦੇ ਅਧਿਕਾਰੀ ਆ, ਸਾਡੇ ਨਾਲ ਬੈਠ ਕੇ ਰੋਟੀਆਂ ਖਾਂਦੇ ਆ, ਖਾਣੇ ਖਾਂਦੇ ਆ, ਸਾਡੀਆਂ ਸਾਰੀਆਂ ਸਾਂਝਾਂ ਨੇ, ਸਾਨੂੰ ਨਹੀਂ ਕੁਛ ਕਹਿੰਦਾ। ਜਿੱਦਾਂ ਹਿਟਲਰ ਨੇ ਭੜਾਂਗਾ ਸ਼ੁਰੂ ਕੀਤਾ ਨਾ ਯਹੂਦੀਆਂ ਦਾ, ਸਭ ਤੋਂ ਪਹਿਲਾਂ ਜਿਹੜੇ ਕਹਿੰਦੇ ਸੀ ਬਹੁਤ ਨੇੜੇ ਆ, ਅਸੀਂ ਬੜੇ ਕਰੀਬੀ ਆ, ਸਾਨੂੰ ਨਹੀਂ ਕੁਛ ਆਉਣ ਲੱਗਿਆ, ਸਭ ਤੋਂ ਪਹਿਲਾਂ ਗੈਸ ਚੈਂਬਰਾਂ ਦੀਆਂ ਭੱਠੀਆਂ 'ਚ ਪਾ ਕੇ ਉਹ ਫੂਕੇ ਤੇ ਉਹ ਸਾੜੇ ਸੀ। ਯਾਦ ਰੱਖਿਓ ਮੇਰੀ ਗੱਲ।
ਹੱਦ ਹੋ ਗਈ ਯਾਰ, ਕਿੱਥੇ ਖੜੇ ਹੋ? ਹੋਰ ਆ ਜਾਓ। ਆ ਐਸ ਆਈ ਆਰ ਹਲੇ ਹੋਰ ਤੁਹਾਨੂੰ ਦੱਸ ਦਿੰਦਾ। ਆ ਬਿਹਾਰ ਪਤਾ ਕਿਵੇਂ ਜਿੱਤ ਗਈ ਬੀਜੇਪੀ ਤੇ ਦੂਜਾ ਇਹਨਾਂ ਦਾ ਗੱਠਜੋੜ ਦੋ ਸੌ ਤੋਂ ਉੱਪਰ ਕਿਵੇਂ ਸੀਟਾਂ ਲੈ ਗਏ? ਸੱਠ ਤੋਂ ਸੱਤਰ ਲੱਖ ਬਿਹਾਰ ਦੇ ਵਿੱਚ ਐਸ ਆਈ ਆਰ ਦੇ ਤਹਿਤ, ਸਰ ਦੇ ਤਹਿਤ ਜਿਹੜੀ ਨਵੀਂ ਮਰਦਮਸ਼ੁਮਾਰੀ ਸ਼ੁਰੂ ਕੀਤੀ ਹੈ, ਸੱਠ ਤੋਂ ਸੱਤਰ ਲੱਖ ਵੋਟ ਕੱਟੀ ਗਈ ਉੱਥੇ। ਤੇ ਵੋਟਾਂ ਬਣਾਈਆਂ ਪਤਾ ਕਿਵੇਂ ਗਈਆਂ? ਇੱਕ ਐਡਰੈਸ ਦੇ ਉੱਤੇ, ਇੱਕ ਟਿਕਾਣੇ, ਇੱਕ ਪਤੇ ਦੇ ਉੱਤੇ ਦੋ ਦੋ ਢਾਈ ਢਾਈ ਸੌ ਵੋਟ, ਪੰਜ ਪੰਜ ਸੌ ਵੋਟ ਜਾਲੀ ਬਣਾ ਕੇ ਜਿੱਤੇ ਨੇ ਬਿਹਾਰ ਦੀਆਂ ਚੋਣਾਂ। ਇਹ ਉਹੀ ਕੁਝ ਪੰਜਾਬ 'ਚ ਹੋਣਾ ਸਤਾਈ 'ਚ, ਯਾਦ ਰੱਖਿਓ। ਪੰਜਾਬ ਦੇ ਲੋਕੋ, ਧਾਹਾਂ ਮਾਰੋਗੇ ਓਏ, ਪਿੱਟੋਗੇ, ਕਲਪਿਆ ਕਰੋ, ਸਾਡੀਆਂ ਗੱਲਾਂ ਨੂੰ ਚੇਤੇ ਕਰਿਆ ਕਰੋਗੇ। ਇਹੋ ਜਿਹੇ ਤੁਸੀਂ ਯਾਰ ਹੱਦ ਹੋਈ ਪਈ ਆ ਸਾਡੀ, ਸਮਝ ਨਹੀਂ ਮੈਨੂੰ ਆਉਂਦੀ। ਇੰਨਾ ਮਾੜਾ ਹਾਲਾਤ ਹੋ ਗਏ ਯਾਰ, ਇੰਨੇ ਮਾੜੇ ਹਾਲਾਤ ਕਰਤੇ ਪੰਜਾਬ ਦੇ ਇਹਨਾਂ ਬੰਦਿਆਂ ਨੇ ਯਾਰ। ਤੁਸੀਂ ਫੇਰ ਇਹਨਾਂ ਗਦਾਰਾਂ ਦੇ ਪੈਰਾਂ ਹੇਠ ਹੱਥ ਦੇ ਰਹੇ ਹੋ ਯਾਰ। ਉਹ ਕਾਹਦੀ ਜਿੱਤ, ਕਿਹੜੀ ਖੁਸ਼ੀ? ਸੱਥਰ ਵੇਖਦੇ ਆ ਰੋਜ਼ ਨੌਜਵਾਨਾਂ ਦੇ, ਰੋਜ਼ ਮੁੰਡੇ ਮਰਦੇ ਆ ਟੀਕੇ ਲਾ ਲਾ। ਤਰਨ ਤਾਰਨ ਲਓ, ਖਾਸ ਤੌਰ ਤੇ ਤੁਹਾਡੇ ਇਲਾਕੇ 'ਚ ਮਾਝੇ 'ਚ ਕਿੱਡਾ ਮਾੜਾ ਹਾਲ ਹੈ। ਤੁਸੀਂ ਭੰਗੜੇ ਪਾ ਰਹੇ ਹੋ ਆਪਣੇ ਆਉਣ ਵਾਲੀਆਂ ਨਸਲਾਂ ਦੀਆਂ, ਉਹਨਾਂ ਦੀਆਂ ਬਰਬਾਦੀਆਂ ਤੇ, ਉਹਨਾਂ ਦੀਆਂ ਲਾਸ਼ਾਂ ਤੇ ਨੱਚ ਰਹੇ ਹੋ ਯਾਰ ਤੁਸੀਂ। ਪਰ ਫਿਰ ਵੀ ਮੈਂ ਉਹਨਾਂ ਜਾਗਦੇ ਸਿਰਾਂ ਨੂੰ, ਜਿਹੜਾ ਵੀਹ ਹਜ਼ਾਰ ਜਾਗਦਾ ਸਿਰ ਸੀਗਾ, ਉਹਨੂੰ ਸਲਾਮ ਆ ਬਾਈ। ਤੁਸੀਂ ਤਾਂ ਜਾਗਦੇ ਹੈਗੇ ਘੱਟੋ ਘੱਟ ਯਾਰ। ਪਛਤਾਓਗੇ, ਪਛਤਾਓਗੇ। ਸਾਡਾ ਫਰਜ਼ ਹੈ ਹੋਕਾ ਦੇਣਾ, ਸਾਡਾ ਫਰਜ਼ ਹੈ ਜਗਾਉਣਾ, ਸਾਡਾ ਫਰਜ਼ ਹੈ ਲੋਕਾਂ ਨੂੰ ਦੱਸਣਾ। ਦੱਸਦੇ ਰਵਾਂਗੇ ਬਾਈ, ਅਖੀਰਲੇ ਸਾਹ ਤੱਕ ਦੱਸਦੇ ਰਵਾਂਗੇ। ਬਹੁਤ ਬਹੁਤ ਵਧਾਈਆਂ ਤਰਨ ਤਾਰਨ ਵਾਲਿਓ, ਕਿਉਂਕਿ ਮੈਂ ਤੁਹਾਡੀ ਭਵਿੱਖਬਾਣੀ ਤਰਨ ਤਾਰਨ ਦੀ ਤਾਂ ਮੈਂ ਦਸ ਤਰੀਕ ਵਾਲਾ ਜਿਹੜਾ ਇਕੱਠ ਹੋਇਆ ਸੀ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਦੇ ਵਿੱਚ, ਉੱਥੇ ਦੱਸਤਾ ਸੀ ਵੀ ਤੁਸੀਂ ਕੀ ਕਰਨ ਜਾ ਰਹੇ ਹੋ, ਕਿਉਂਕਿ ਮੈਂ ਤੁਹਾਡੇ ਰੰਗ ਢੰਗ ਜਿਹੜੇ ਉਹ ਦੇਖ ਲਏ ਸੀ। ਸੋ ਕੋਈ ਪਰਵਾਹ ਨਹੀਂ, ਕੋਈ ਫਰਕ ਨਹੀਂ ਪੈਂਦਾ ਸਾਨੂੰ। ਪੰਜਾਬ ਲੁੱਟਿਆ ਜਾਵੇ, ਤਬਾਹ ਹੋ ਜੇ, ਬਰਬਾਦ ਹੋ ਜੇ, ਸਾਡੀਆਂ ਜਵਾਨੀਆਂ ਨਸਲਾਂ ਚਿੱਟੇ ਨਾਲ ਮਰ ਜਾਣ। ਮੈਂ ਤਰਨ ਤਾਰਨ ਵਾਲੇ ਤੁਹਾਡੇ ਪਿੰਡਾਂ ਜਾ ਕੇ ਆਇਆ, ਤੁਹਾਡੇ ਦਸ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਦੇ ਜਵਾਕ ਨਸ਼ਿਆਂ ਨਾਲ, ਗੋਲੀਆਂ, ਕੈਪਸੂਲ, ਚਿੱਟੇ ਟੀਕਿਆਂ ਨਾਲ ਮਰ ਰਹੇ ਆ। ਇਹ ਸਾਰੇ ਘਰਾਂ ਦੇ ਹਾਲਾਤ ਨੇ ਤੁਹਾਡੇ, ਸਾਰੇ ਪਿੰਡਾਂ ਦੇ ਹਾਲਾਤ ਨੇ ਤੁਹਾਡੇ, ਬਾਰਡਰ ਦੇ ਉੱਤੇ ਤੁਸੀਂ ਬੈਠੇ ਹੋ। ਪਰ ਨਹੀਂ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਆਪਾਂ ਤਾਂ ਧੜੇ ਸਾਨੂੰ ਪਿਆਰੇ ਆ, ਧੜੇ ਪਾਲਣੇ ਆ, ਅਸੀਂ ਨਿੱਜ ਦੇਖਣੇ ਆ, ਅਸੀਂ ਲਾਲਚ ਦੇਖਣੇ ਆ। ਸਾਡੇ ਦਿਮਾਗ 'ਚ ਰਵਾਇਤੀ ਧਿਰਾਂ ਬਣੀਆਂ ਹੋਈਆਂ ਨੇ। ਕੋਈ ਤੁਹਾਨੂੰ ਫਰਕ ਨਹੀਂ ਪੈਂਦਾ। ਸਾਡੀਆਂ ਯੂਨੀਵਰਸਿਟੀਆਂ ਖੋਹੀਆਂ ਜਾਣ, ਸਾਡੀਆਂ ਰਾਜਧਾਨੀਆਂ ਖੋਹੀਆਂ ਜਾਣ, ਸਾਡੇ ਡੈਮ ਖੋਹੇ ਜਾਣ, ਸਾਡੇ ਬੀਬੀਐਮਬੀ ਖੋਹੇ ਜਾਣ, ਸਾਡੀ ਬੋਲੀ ਨੂੰ ਮਾਰਿਆ ਜਾਵੇ, ਸਾਡੀਆਂ ਜ਼ਮੀਨਾਂ ਖੋਹੀਆਂ ਜਾਣ, ਕੋਈ ਫਰਕ ਨਹੀਂ ਪੈਂਦਾ, ਕੋਈ ਫਰਕ ਨਹੀਂ ਪੈਂਦਾ। ਇੱਕ ਕਹਿੰਦਾ ਅਗਲੇ ਜਿੱਤ ਗਏ, ਹੁਣ ਜੋ ਮਰਜ਼ੀ ਬੋਲੀ ਜਾਵੇ, ਕੋਈ ਬੋਲੀ ਜਾਓ, ਕੀ ਫਰਕ ਪੈਂਦਾ? ਇੱਕ ਲਿਖਦਾ, ਕੋਈ ਫਰਕ ਨਹੀਂ ਪੈਂਦਾ ਬਾਈ, ਮਰੀਆਂ ਜ਼ਮੀਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਇਹ ਗੱਲ ਦੱਸ ਦੇਣਾ, ਯਾਦ ਰੱਖਿਓ, ਤੁਹਾਡੇ ਨਾਲ ਉਹ ਹੋਣੀ ਹੈ, ਮੇਰੀ ਗੱਲ ਚੇਤੇ ਰੱਖਿਓ। ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ, ਜਦੋਂ ਹਿਟਲਰ ਯਹੂਦੀਆਂ ਨੂੰ ਮਾਰਨ ਵਾਲੇ ਸ਼ੁਰੂ ਨਹੀਂ ਸੀ ਕੀਤਾ, ਤਿਆਰੀ ਕਰ ਰਿਹਾ ਸੀ, ਤਾਂ ਜਿਹੜੇ ਯਹੂਦੀ ਜਾਗਰੂਕ ਸੀ, ਉਹਨਾਂ ਨੇ ਰੌਲਾ ਪਾਇਆ, ਸੋਚਿਆ, ਚਿੰਤਾ ਕੀਤੀ ਜਿਵੇਂ ਅਸੀਂ ਰੌਲਾ ਪਾ ਰਹੇ ਹਾਂ ਨਾ, ਨਾਲ ਦਿਆਂ ਨੂੰ ਉਹਨਾਂ ਨੇ ਕਿਹਾ, ਉਹ ਕਹਿੰਦੇ ਆਪਾਂ ਨੂੰ ਮਾਰੂਗਾ, ਉਹ ਆਪਾਂ ਤਿਆਰੀ ਕਰ ਲਈਏ, ਏਕਾ ਕਰ ਲਈਏ, ਇਕੱਠੇ ਹੋ ਜਾਓ, ਆਪਾਂ ਨੂੰ ਮਾਰਨ ਦੀ ਤਿਆਰੀ ਕਰ ਰਿਹਾ। ਤਾਂ ਕੁਝ ਯਹੂਦੀ ਜਿਹੜੇ ਹਿਟਲਰ ਦੇ ਨੇੜੇ ਸੀ, ਜਾਂ ਹਿਟਲਰ ਨੂੰ ਚੰਗਾ ਸਮਝਦੇ ਸੀਗੇ, ਜਾਂ ਨਿੱਜ ਨਾਲ ਖੜੇ ਸੀ, ਜਾਂ ਲਾਲਚਾਂ ਕਰਕੇ ਗਰਜਾਂ ਕਰਕੇ ਖੜੇ, ਜਿਵੇਂ ਅੱਜ ਪੰਜਾਬ ਦੇ ਲੋਕ ਖੜੇ ਆ, ਉਹ ਕਹਿੰਦੇ ਸਾਨੂੰ ਹਿਟਲਰ ਕੀ ਕਹਿ ਦੂ, ਸਾਡੀ ਬਹੁਤ ਨੇੜਤਾ ਹਿਟਲਰ ਨਾਲ, ਬਹੁਤ ਸਾਡੇ ਜਿਹੜੇ ਹਿਟਲਰ ਦੇ ਨਾਲ ਦੇ ਬੰਦੇ ਆ, ਉਹਨਾਂ ਦੇ ਅਧਿਕਾਰੀ ਆ, ਸਾਡੇ ਨਾਲ ਬੈਠ ਕੇ ਰੋਟੀਆਂ ਖਾਂਦੇ ਆ, ਖਾਣੇ ਖਾਂਦੇ ਆ, ਸਾਡੀਆਂ ਸਾਰੀਆਂ ਸਾਂਝਾਂ ਨੇ, ਸਾਨੂੰ ਨਹੀਂ ਕੁਛ ਕਹਿੰਦਾ। ਜਿੱਦਾਂ ਹਿਟਲਰ ਨੇ ਭੜਾਂਗਾ ਸ਼ੁਰੂ ਕੀਤਾ ਨਾ ਯਹੂਦੀਆਂ ਦਾ, ਸਭ ਤੋਂ ਪਹਿਲਾਂ ਜਿਹੜੇ ਕਹਿੰਦੇ ਸੀ ਬਹੁਤ ਨੇੜੇ ਆ, ਅਸੀਂ ਬੜੇ ਕਰੀਬੀ ਆ, ਸਾਨੂੰ ਨਹੀਂ ਕੁਛ ਆਉਣ ਲੱਗਿਆ, ਸਭ ਤੋਂ ਪਹਿਲਾਂ ਗੈਸ ਚੈਂਬਰਾਂ ਦੀਆਂ ਭੱਠੀਆਂ 'ਚ ਪਾ ਕੇ ਉਹ ਫੂਕੇ ਤੇ ਉਹ ਸਾੜੇ ਸੀ। ਯਾਦ ਰੱਖਿਓ ਮੇਰੀ ਗੱਲ। ਹੱਦ ਹੋ ਗਈ ਯਾਰ, ਕਿੱਥੇ ਖੜੇ ਹੋ? ਹੋਰ ਆ ਜਾਓ। ਆ ਐਸ ਆਈ ਆਰ ਹਲੇ ਹੋਰ ਤੁਹਾਨੂੰ ਦੱਸ ਦਿੰਦਾ। ਆ ਬਿਹਾਰ ਪਤਾ ਕਿਵੇਂ ਜਿੱਤ ਗਈ ਬੀਜੇਪੀ ਤੇ ਦੂਜਾ ਇਹਨਾਂ ਦਾ ਗੱਠਜੋੜ ਦੋ ਸੌ ਤੋਂ ਉੱਪਰ ਕਿਵੇਂ ਸੀਟਾਂ ਲੈ ਗਏ। ਸੱਠ ਤੋਂ ਸੱਤਰ ਲੱਖ ਬਿਹਾਰ ਦੇ ਵਿੱਚ ਐਸ ਆਈ ਆਰ ਦੇ ਤਹਿਤ, ਸਰ ਦੇ ਤਹਿਤ ਜਿਹੜੀ ਨਵੀਂ ਮਰਦਮਸ਼ੁਮਾਰੀ ਸ਼ੁਰੂ ਕੀਤੀ ਹੈ, ਸੱਠ ਤੋਂ ਸੱਤਰ ਲੱਖ ਵੋਟ ਕੱਟੀ ਗਈ ਉੱਥੇ। ਤੇ ਵੋਟਾਂ ਬਣਾਈਆਂ ਪਤਾ ਕਿਵੇਂ ਗਈਆਂ? ਇੱਕ ਐਡਰੈਸ ਦੇ ਉੱਤੇ, ਇੱਕ ਟਿਕਾਣੇ, ਇੱਕ ਪਤੇ ਦੇ ਉੱਤੇ ਦੋ ਦੋ ਢਾਈ ਢਾਈ ਸੌ ਵੋਟ, ਪੰਜ ਪੰਜ ਸੌ ਵੋਟ ਜਾਲੀ ਬਣਾ ਕੇ ਜਿੱਤੇ ਨੇ ਬਿਹਾਰ ਦੀਆਂ ਚੋਣਾਂ। ਇਹ ਉਹੀ ਕੁਝ ਪੰਜਾਬ 'ਚ ਹੋਣਾ ਸਤਾਈ 'ਚ, ਯਾਦ ਰੱਖਿਓ। ਪਰ ਸੋਨੂੰ ਕੀ ਪਰਵਾਹ, ਤੁਹਾਡੀ ਕੀ ਸਿਹਤ ਤੇ ਅਸਰ ਹੈ। ਮੈਂ ਕਹਿੰਦਾ ਕਦੇ ਅੱਜ ਗੁਰੂ ਨਾਨਕ ਪਾਤਸ਼ਾਹ ਇੱਥੇ ਆ ਜਾਣ, ਗੁਰੂ ਗੋਬਿੰਦ ਸਿੰਘ ਆ ਜਾਣ, ਉਹ ਕਦੇ ਵੋਟਾਂ 'ਚ ਖੜੇ ਹੋ ਜਾਣ ਤਾਂ ਲੋਕ ਉਹਨਾਂ ਨੂੰ ਵੀ ਨਕਾਰ ਦੇਣਗੇ ਬਾਈ। ਪੰਜਾਬ ਦੇ ਲੋਕੋ ਧਾਹਾਂ ਮਾਰੋਗੇ ਓਏ, ਪਿੱਟੋਗੇ, ਕਲਪਿਆ ਕਰੋ, ਸਾਡੀਆਂ ਗੱਲਾਂ ਨੂੰ ਚੇਤੇ ਕਰਿਆ ਕਰੋਗੇ। ਇਹੋ ਜਿਹੇ ਤੁਸੀਂ ਯਾਰ ਹੱਦ ਹੋਈ ਪਈ ਆ ਸਾਡੀ, ਸਮਝ ਨਹੀਂ ਮੈਨੂੰ ਆਉਂਦੀ। ਇੰਨਾ ਮਾੜਾ ਹਾਲਾਤ ਹੋ ਗਏ ਯਾਰ, ਇੰਨੇ ਮਾੜੇ ਹਾਲਾਤ ਕਰਤੇ ਪੰਜਾਬ ਦੇ ਇਹਨਾਂ ਬੰਦਿਆਂ ਨੇ ਯਾਰ। ਤੁਸੀਂ ਫੇਰ ਇਹਨਾਂ ਗਦਾਰਾਂ ਦੇ ਪੈਰਾਂ ਹੇਠ ਹੱਥ ਦੇ ਰਹੇ ਹੋ ਯਾਰ। ਉਹ ਕਾਹਦੀ ਜਿੱਤ, ਕਿਹੜੀ ਖੁਸ਼ੀ? ਸੱਥਰ ਵੇਖਦੇ ਆ ਰੋਜ਼ ਨੌਜਵਾਨਾਂ ਦੇ, ਰੋਜ਼ ਮੁੰਡੇ ਮਰਦੇ ਆ ਟੀਕੇ ਲਾ ਲਾ। ਤਰਨ ਤਾਰਨ ਲੋ, ਖਾਸ ਤੌਰ ਤੇ ਤੁਹਾਡੇ ਇਲਾਕੇ 'ਚ ਮਾਝੇ 'ਚ ਕਿੱਡਾ ਮਾੜਾ ਹਾਲ ਹੈ। ਤੁਸੀਂ ਭੰਗੜੇ ਪਾ ਰਹੇ ਹੋ ਆਪਣੇ ਆਉਣ ਵਾਲੀਆਂ ਨਸਲਾਂ ਦੀਆਂ, ਉਹਨਾਂ ਦੀਆਂ ਬਰਬਾਦੀਆਂ ਤੇ, ਉਹਨਾਂ ਦੀਆਂ ਲਾਸ਼ਾਂ ਤੇ ਨੱਚ ਰਹੇ ਹੋ ਯਾਰ ਤੁਸੀਂ। ਕੋਈ ਅਸਰ ਨਹੀਂ, ਕੋਈ ਸਿਹਤ ਤੇ ਫਰਕ ਨਹੀਂ ਪਿਆ। ਪਛਤਾਓਗੇ, ਪਛਤਾਓਗੇ। ਸਾਡਾ ਫਰਜ਼ ਹੈ ਹੋਕਾ ਦੇਣਾ, ਸਾਡਾ ਫਰਜ਼ ਹੈ ਜਗਾਉਣਾ, ਸਾਡਾ ਫਰਜ਼ ਹੈ ਲੋਕਾਂ ਨੂੰ ਦੱਸਣਾ। ਦੱਸਦੇ ਰਵਾਂਗੇ ਬਾਈ, ਅਖੀਰਲੇ ਸਾਹ ਤੱਕ ਦੱਸਦੇ ਰਵਾਂਗੇ। ਪਰ ਨਹੀਂ, ਤੁਸੀਂ ਲੋਕੋ ਨਹੀਂ ਸਮਝ ਸਕਦੇ। ਯਾਦ ਰੱਖਿਓ ਮੇਰੀ ਕਹੀ ਹੋਈ ਗੱਲ, ਇੱਕ ਇੱਕ ਨਾ ਸੱਚ ਹੋਈ ਤਾਂ ਮੈਨੂੰ ਨੀਵੇਂ ਥਾਂ ਬਹਾ ਦਿਓ ਜੇ ਮੈਂ ਜਿਉਂਦਾ ਰਿਹਾ ਤਾਂ। ਯਾਦ ਰੱਖਿਓ ਇਹ ਗੱਲਾਂ ਮੇਰੀਆਂ। ਤੁਹਾਡੇ ਨਾਂ ਸਿਰ 'ਚ ਗਲੀਆਂ ਕੀਤੀਆਂ, ਤੁਹਾਡੇ ਨਾਂ ਜੁੱਤੀਆਂ ਪਈਆਂ, ਤੁਹਾਨੂੰ ਨਾਂ ਐ ਚੁਰਾਹਿਆਂ 'ਚ ਖੜ ਕੇ ਤੁਹਾਡੇ ਨਾਲ ਉਹ ਕਰਤੂਤ ਹੋਣੀ ਹੈ ਜਿਹੜੀ ਕਿਸੇ ਨਾਲ ਨਾ ਹੋਈ ਹੋਵੇ, ਕਿਉਂਕਿ ਤੁਸੀਂ ਲੋਕ ਕਦੇ ਖੜ ਹੀ ਨਹੀਂ ਸਕਦੇ ਆਪਣੇ ਲੋਕਾਂ ਨਾਲ, ਕਦੇ ਪੰਜਾਬ ਨਾਲ, ਕਦੇ ਪੰਜਾਬੀਅਤ ਨਾਲ, ਨਾ ਤੁਹਾਨੂੰ ਬੋਲੀਆਂ ਨਾਲ, ਨਾ ਤੁਹਾਨੂੰ ਪਾਣੀਆਂ ਨਾਲ, ਨਾ ਰਾਜਧਾਨੀਆਂ ਨਾਲ, ਨਾ ਤੁਹਾਨੂੰ ਕਿਸੇ ਹੋਰ ਮਸਲੇ ਨਾਲ, ਨਾ ਯੂਨੀਵਰਸਿਟੀਆਂ ਨਾਲ ਤੁਸੀਂ ਨਹੀਂ ਖੜ ਸਕਦੇ ਲੋਕ। ਪਰ ਫਿਰ ਵੀ ਮੈਂ ਉਹਨਾਂ ਜਾਗਦੇ ਸਿਰਾਂ ਨੂੰ, ਜਿਹੜਾ ਵੀਹ ਹਜ਼ਾਰ ਜਾਗਦਾ ਸਿਰ ਸੀਗਾ, ਉਹਨੂੰ ਸਲਾਮ ਆ ਬਾਈ। ਤੁਸੀਂ ਤਾਂ ਜਾਗਦੇ ਹੈਗੇ ਘੱਟੋ ਘੱਟ ਯਾਰ।
ਬਹੁਤ ਬਹੁਤ ਵਧਾਈਆਂ ਤਰਨ ਤਾਰਨ ਵਾਲਿਓ, ਕਿਉਂਕਿ ਮੈਂ ਤੁਹਾਡੀ ਭਵਿੱਖਬਾਣੀ ਤਰਨ ਤਾਰਨ ਦੀ ਤਾਂ ਮੈਂ ਦਸ ਤਰੀਕ ਵਾਲਾ ਜਿਹੜਾ ਇਕੱਠ ਹੋਇਆ ਸੀ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੇ ਵਿੱਚ, ਉੱਥੇ ਦੱਸਤਾ ਸੀ ਵੀ ਤੁਸੀਂ ਕੀ ਕਰਨ ਜਾ ਰਹੇ ਹੋ, ਕਿਉਂਕਿ ਮੈਂ ਤੁਹਾਡੇ ਰੰਗ ਢੰਗ ਜਿਹੜੇ ਉਹ ਦੇਖ ਲਏ ਸੀ। ਸੋ ਕੋਈ ਪਰਵਾਹ ਨਹੀਂ, ਕੋਈ ਫਰਕ ਨਹੀਂ ਪੈਂਦਾ ਸਾਨੂੰ। ਪੰਜਾਬ ਲੁੱਟਿਆ ਜਾਵੇ, ਤਬਾਹ ਹੋ ਜੇ, ਬਰਬਾਦ ਹੋ ਜੇ, ਸਾਡੀਆਂ ਜਵਾਨੀਆਂ ਨਸਲਾਂ ਚਿੱਟੇ ਨਾਲ ਮਰ ਜਾਣ। ਮੈਂ ਤਰਨ ਤਾਰਨ ਵਾਲੇ ਤੁਹਾਡੇ ਪਿੰਡਾਂ ਜਾ ਕੇ ਆਇਆ, ਤੁਹਾਡੇ ਦਸ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਦੇ ਜਵਾਕ ਨਸ਼ਿਆਂ ਨਾਲ, ਗੋਲੀਆਂ, ਕੈਪਸੂਲ, ਚਿੱਟੇ ਟੀਕਿਆਂ ਨਾਲ ਮਰ ਰਹੇ ਆ। ਇਹ ਸਾਰੇ ਘਰਾਂ ਦੇ ਹਾਲਾਤ ਨੇ ਤੁਹਾਡੇ, ਸਾਰੇ ਪਿੰਡਾਂ ਦੇ ਹਾਲਾਤ ਨੇ ਤੁਹਾਡੇ, ਬਾਰਡਰ ਦੇ ਉੱਤੇ ਤੁਸੀਂ ਬੈਠੇ ਹੋ। ਪਰ ਨਹੀਂ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਆਪਾਂ ਤਾਂ ਧੜੇ ਸਾਨੂੰ ਪਿਆਰੇ ਆ, ਧੜੇ ਪਾਲਣੇ ਆ, ਅਸੀਂ ਨਿੱਜ ਦੇਖਣੇ ਆ, ਅਸੀਂ ਲਾਲਚ ਦੇਖਣੇ ਆ। ਸਾਡੇ ਦਿਮਾਗ 'ਚ ਰਵਾਇਤੀ ਧਿਰਾਂ ਬਣੀਆਂ ਹੋਈਆਂ ਨੇ, ਕੋਈ ਤੁਹਾਨੂੰ ਫਰਕ ਨਹੀਂ ਪੈਂਦਾ। ਸਾਡੀਆਂ ਯੂਨੀਵਰਸਿਟੀਆਂ ਖੋਹੀਆਂ ਜਾਣ, ਸਾਡੀਆਂ ਰਾਜਧਾਨੀਆਂ ਖੋਹੀਆਂ ਜਾਣ, ਸਾਡੇ ਡੈਮ ਖੋਹੇ ਜਾਣ, ਸਾਡੇ ਬੀਬੀਐਮਬੀ ਖੋਹੇ ਜਾਣ, ਸਾਡੀ ਬੋਲੀ ਨੂੰ ਮਾਰਿਆ ਜਾਵੇ, ਸਾਡੀਆਂ ਜ਼ਮੀਨਾਂ ਖੋਹੀਆਂ ਜਾਣ, ਕੋਈ ਫਰਕ ਨਹੀਂ ਪੈਂਦਾ। ਮੈਂ ਸਿਰਫ ਪੰਜਾਬ ਦੇ ਲੋਕਾਂ ਤੋਂ ਤੇ ਤਰਨ ਤਾਰਨ ਦੇ ਲੋਕਾਂ ਤੋਂ, ਜਿਹੜੇ ਅੱਜ ਤੁਸੀਂ ਇਸ ਅਖੌਤੀਆਂ ਦੀ ਜਿੱਤ ਤੇ ਭੰਗੜੇ ਪਾ ਰਹੇ ਹੋ, ਢੋਲ ਵਜਾ ਰਹੇ ਹੋ, ਮਠਿਆਈਆਂ ਵੰਡ ਰਹੇ ਹੋ, ਕਿਹੜੀ ਖੁਸ਼ੀ ਹੈ ਬਈ ਦੱਸੋਗੇ? ਮੋਹਾਲੀ ਦੇ ਵਿੱਚ ਮੰਡੀ ਬੋਰਡ ਦੀ ਅਰਬਾਂ ਰੁਪਏ ਦੀ ਜ਼ਮੀਨ ਇਹਨਾਂ ਨੇ ਚੱਕਤੀ, ਵੇਚਤੀ। ਨੱਬੇ ਕਿੱਲੇ ਪੀਐਸਪੀਸੀਐਲ ਪਾਵਰਕਾਮ ਦੀ ਜਿਹੜੀ ਨੱਬੇ ਕਿੱਲੇ ਜ਼ਮੀਨ ਆ ਪਟਿਆਲੇ 'ਚ, ਉਹਨੂੰ ਵੇਚਣ ਜਾ ਰਹੇ ਆ। ਉਹਦੀ ਤਿਆਰੀ ਹੋ ਚੁੱਕੀ ਆ, ਨੋਟੀਫਿਕੇਸ਼ਨ ਹੋ ਗਏ ਆ। ਸਾਰੀਆਂ ਉੱਥੇ ਜਿਹੜੀਆਂ ਤਾਰਾਂ ਵਗੈਰਾ ਲੰਘਦੀਆਂ ਸੀਗੀਆਂ ਛਿਆਹਠ ਕੇਵੀ ਦੀਆਂ, ਉਹ ਹਟਾਉਣ ਲੱਗੇ ਹੋਏ ਆ। ਨੱਬੇ ਕਿੱਲੇ ਉਹਨਾਂ ਨੇ ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਹੀ ਚੱਕ ਦੇਣੀ ਆ। ਜਿੰਨੀਆਂ ਪੰਜਾਬ ਦੀਆਂ ਕੋਈ ਪਬਲਿਕ ਸੈਕਟਰ ਨੇ ਪੰਜਾਬ ਦੇ, ਪੰਜਾਬ ਦੀਆਂ ਸਰਕਾਰੀ ਜਾਇਦਾਦਾਂ ਨੇ, ਉਹਨਾਂ ਦੀ ਨਿਸ਼ਾਨਦੇਹੀ ਹੋ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਇਹਨਾਂ ਨੇ ਸਾਫ਼ ਕਰ ਦੇਣੀਆਂ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਪੰਦਰਾਂ ਸੌ ਏਕੜ ਜ਼ਮੀਨ, ਬਾਗਬਾਨੀ ਵਿਭਾਗ ਦੀ ਜ਼ਮੀਨ, ਉਹ ਵੀ ਇਹਨਾਂ ਨੇ ਨਿਸ਼ਾਨਦੇਹੀ ਕਰਨੀ ਸ਼ੁਰੂ ਕਰ ਦਿੱਤੀ ਆ। ਬਠਿੰਡੇ ਦੇ ਵਿੱਚ ਡੈਰੀ ਵਿਭਾਗ ਦੀ ਜ਼ਮੀਨ ਪਈ ਸੀ, ਉਹ ਇਹਨਾਂ ਨੇ ਵੇਚ ਕੇ ਕਲੋਨੀ ਕੱਟਣੀ ਸ਼ੁਰੂ ਕਰ ਦਿੱਤੀ ਆ। ਕੋਈ ਤੁਹਾਨੂੰ ਫਰਕ ਨਹੀਂ ਪੈਂਦਾ। ਇਹ ਪੰਜਾਬ ਦੇ ਜਿਹੜੇ ਸਰਕਾਰੀ ਜਾਇਦਾਦਾਂ ਨੇ, ਪੰਜਾਬ ਦੇ ਅਦਾਰੇ ਨੇ, ਇਹ ਲੋਕਾਂ ਦੀ ਪ੍ਰਾਪਰਟੀ ਆ, ਲੋਕਾਂ ਦੀ ਜਾਇਦਾਦ ਆ, ਇਹਨੂੰ ਵੇਚਣ ਵੱਟਣ ਕੋਈ ਫਰਕ ਨਹੀਂ ਪੈਂਦਾ। ਇੱਕ ਕਹਿੰਦਾ ਅਗਲੇ ਜਿੱਤ ਗਏ, ਹੁਣ ਜੋ ਮਰਜ਼ੀ ਬੋਲੀ ਜਾਵੇ, ਕੋਈ ਬੋਲੀ ਜਾਓ, ਕੀ ਫਰਕ ਪੈਂਦਾ? ਇੱਕ ਲਿਖਦਾ ਕੋਈ ਫਰਕ ਨਹੀਂ ਪੈਂਦਾ ਬਾਈ, ਮਰੀਆਂ ਜ਼ਮੀਰਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਇਹ ਗੱਲ ਦੱਸ ਦੇਣਾ, ਯਾਦ ਰੱਖਿਓ, ਤੁਹਾਡੇ ਨਾਲ ਉਹ ਹੋਣੀ ਆ, ਮੇਰੀ ਗੱਲ ਚੇਤੇ ਰੱਖਿਓ। ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ, ਜਦੋਂ ਹਿਟਲਰ ਯਹੂਦੀਆਂ ਨੂੰ ਮਾਰਨ ਵਾਲੇ ਸ਼ੁਰੂ ਨਹੀਂ ਸੀ ਕੀਤਾ, ਤਿਆਰੀ ਕਰ ਰਿਹਾ ਸੀ, ਤਾਂ ਜਿਹੜੇ ਯਹੂਦੀ ਜਾਗਰੂਕ ਸੀ, ਉਹਨਾਂ ਨੇ ਰੌਲਾ ਪਾਇਆ, ਸੋਚਿਆ, ਚਿੰਤਾ ਕੀਤੀ ਜਿਵੇਂ ਅਸੀਂ ਰੌਲਾ ਪਾ ਰਹੇ ਹਾਂ ਨਾ, ਨਾਲ ਦਿਆਂ ਨੂੰ ਉਹਨਾਂ ਨੇ ਕਿਹਾ, ਉਹ ਕਹਿੰਦੇ ਆਪਾਂ ਨੂੰ ਮਾਰੂਗਾ, ਉਹ ਆਪਾਂ ਤਿਆਰੀ ਕਰ ਲਈਏ, ਏਕਾ ਕਰ ਲਈਏ, ਇਕੱਠੇ ਹੋ ਜਾਓ, ਆਪਾਂ ਨੂੰ ਮਾਰਨ ਦੀ ਤਿਆਰੀ ਕਰ ਰਿਹਾ। ਤਾਂ ਕੁਝ ਯਹੂਦੀ ਜਿਹੜੇ ਹਿਟਲਰ ਦੇ ਨੇੜੇ ਸੀ, ਜਾਂ ਹਿਟਲਰ ਨੂੰ ਚੰਗਾ ਸਮਝਦੇ ਸੀਗੇ, ਜਾਂ ਨਿੱਜ ਨਾਲ ਖੜੇ ਸੀ, ਜਾਂ ਲਾਲਚਾਂ ਕਰਕੇ ਗਰਜਾਂ ਕਰਕੇ ਖੜੇ, ਜਿਵੇਂ ਅੱਜ ਪੰਜਾਬ ਦੇ ਲੋਕ ਖੜੇ ਆ, ਉਹ ਕਹਿੰਦੇ ਸਾਨੂੰ ਹਿਟਲਰ ਕੀ ਕਹਿ ਦੂ, ਸਾਡੀ ਬਹੁਤ ਨੇੜਤਾ ਹਿਟਲਰ ਨਾਲ, ਬਹੁਤ ਸਾਡੇ ਜਿਹੜੇ ਹਿਟਲਰ ਦੇ ਨਾਲ ਦੇ ਬੰਦੇ ਆ, ਉਹਨਾਂ ਦੇ ਅਧਿਕਾਰੀ ਆ, ਸਾਡੇ ਨਾਲ ਬੈਠ ਕੇ ਰੋਟੀਆਂ ਖਾਂਦੇ ਆ, ਖਾਣੇ ਖਾਂਦੇ ਆ, ਸਾਡੀਆਂ ਸਾਰੀਆਂ ਸਾਂਝਾਂ ਨੇ, ਸਾਨੂੰ ਨਹੀਂ ਕੁਛ ਕਹਿੰਦਾ। ਜਿੱਦਾਂ ਹਿਟਲਰ ਨੇ ਭੜਾਂਗਾ ਸ਼ੁਰੂ ਕੀਤਾ ਨਾ ਯਹੂਦੀਆਂ ਦਾ, ਸਭ ਤੋਂ ਪਹਿਲਾਂ ਜਿਹੜੇ ਕਹਿੰਦੇ ਸੀ ਬਹੁਤ ਨੇੜੇ ਆ, ਅਸੀਂ ਬੜੇ ਕਰੀਬੀ ਆ, ਸਾਨੂੰ ਨਹੀਂ ਕੁਛ ਆਉਣ ਲੱਗਿਆ, ਸਭ ਤੋਂ ਪਹਿਲਾਂ ਗੈਸ ਚੈਂਬਰਾਂ ਦੀਆਂ ਭੱਠੀਆਂ 'ਚ ਪਾ ਕੇ ਉਹ ਫੂਕੇ ਤੇ ਉਹ ਸਾੜੇ ਸੀ। ਯਾਦ ਰੱਖਿਓ ਮੇਰੀ ਗੱਲ ਪੰਜਾਬ ਦੇ ਲੋਕੋ। ਆ ਪੈਂਤੀ ਸੌ ਤੇਰਾਂ ਏਕੜ ਜ਼ਮੀਨ ਧਿਆਨ ਮਾਰ ਲਿਓ, ਪੈਂਤੀ ਸੌ ਤੇਰਾਂ ਏਕੜ ਜ਼ਮੀਨ ਮੋਹਾਲੀ ਦਾ ਪਿੰਡ ਨੇ, ਬੜੀ, ਬਾਕਰਪੁਰ, ਕਿਸ਼ਨਪੁਰਾ, ਸੱਤ, ਪੱਤੋ, ਕੁਰੜੀ, ਸਿਉਂ, ਮਟਰਾਂ, ਅੱਠਾਂ ਪਿੰਡਾਂ ਦੀ ਜ਼ਮੀਨ ਪੈਂਤੀ ਸੌ ਤੇਰਾਂ ਏਕੜ ਜ਼ਮੀਨ ਅਕਵਾਇਰ ਕਰਨ ਜਾ ਰਹੇ ਆ ਆਉਣ ਵਾਲੇ ਦਿਨਾਂ ਦੇ ਵਿੱਚ। ਛੱਡਣਾ ਨਹੀਂ ਕੱਖ ਪੱਲੇ ਪੰਜਾਬ ਦੇ ਨਾਲ ਲੁਟੇਰਿਆਂ ਦਿੱਲੀ ਵਾਲਿਆਂ ਨੇ। ਵੇਚ ਕੇ ਜ਼ਮੀਨਾਂ ਥੋੜੇ ਮੋਟੇ ਵੰਡ ਦੇਣਗੇ, ਬੁੜੀਆਂ ਨੂੰ ਪਾ ਦੇਣਗੇ, ਬੀਬੀਆਂ ਨੂੰ ਹਜ਼ਾਰ ਹਜ਼ਾਰ, ਕੁਛ ਸ਼ਾਸਕ ਆ ਜਾਣਗੇ। ਜ਼ਮੀਨਾਂ ਪੰਜਾਬ ਦੇ ਲੋਕਾਂ ਦੀਆਂ ਖੋਹ ਰਹੇ ਆ। ਆ ਲੈਂਡ ਪੂਲਿੰਗ ਤੋਂ ਪਿੱਛੇ ਹਟਣ ਦੂਜੀ ਸਕੀਮ ਧਰ ਲਈ। ਆ ਨੌਕਰੀਆਂ ਦੀ ਗੱਲ ਕਰ ਲਓ, ਨਵਾਂ ਸ਼ਹਿਰ, ਹੁਸ਼ਿਆਰਪੁਰ, ਜਲੰਧਰ, ਜਿੰਨੇ ਪਾਵਰਕਾਮ ਬਿਜਲੀ ਬੋਰਡ ਦੇ ਵਿੱਚ, ਪੀਐਸਪੀਸੀਐਲ ਦੇ ਵਿੱਚ ਬੰਦੇ ਰੱਖੇ ਗਏ ਆ, ਅੱਸੀ ਅੱਸੀ ਪਰਸੈਂਟ ਬੰਦੇ ਬਾਹਰਲੇ ਰੱਖੇ ਜਾ ਰਹੇ ਆ, ਅੱਸੀ ਅੱਸੀ ਪਰਸੈਂਟ ਬੰਦੇ ਬਾਹਰਲੇ ਰੱਖੇ ਰੱਖੇ ਜਾ ਰਹੇ ਆ। ਆ ਸਹਿਕਾਰੀ ਖੰਡ ਮਿਲ ਦੀਆਂ ਪੋਸਟਾਂ ਨਿਕਲੀਆਂ ਸੀਗੀਆਂ। ਆ ਹੁਣ ਇੱਥੇ ਜਿਹੜੀ ਆਯੁਰਵੈਦਿਕ ਯੂਨੀਵਰਸਿਟੀ ਹੈ, ਉਹਦੇ ਵਿੱਚ ਪ੍ਰੋਫੈਸਰਾਂ ਦੀਆਂ ਪੋਸਟਾਂ ਕੱਢੀਆਂ ਅਠੱਤੀ, ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ ਸਹਿਕਾਰੀ ਖੰਡ ਮਿਲ ਦੀਆਂ ਪੋਸਟਾਂ 'ਚ ਤੇ ਯੂਨੀਵਰਸਿਟੀ ਦੀਆਂ ਪੋਸਟਾਂ ਦੇ ਵਿੱਚ। ਨੋਟੀਫਿਕੇਸ਼ਨ ਸਰਕਾਰ ਦਾ ਵੀ ਕੋਈ ਲੋੜ ਨਹੀਂ ਪੰਜਾਬੀ ਤੁਸੀਂ ਪੜ੍ਹੇ ਹੋ ਨਹੀਂ ਪੜ੍ਹੇ, ਤੁਸੀਂ ਇੱਕ ਵਾਰੀ ਅਪਲਾਈ ਕਰੋ, ਜੇ ਤੁਸੀਂ ਉੱਥੇ ਸਿਲੈਕਟ ਹੋ ਜਾਂਦੇ ਹੋ, ਭਰਤੀ ਹੋ ਜਾਂਦੇ ਆ, ਤਾਂ ਤੁਸੀਂ ਤਿੰਨਾਂ ਸਾਲਾਂ ਦੇ ਵਿੱਚ ਕੋਈ ਵੀ ਪੇਪਰ ਦੇ ਜਿਹੜਾ ਪੰਜਾਬੀ ਦਾ ਇੱਕ ਟੈਸਟ ਹੈ ਉਹਨੂੰ ਪਾਸ ਕਰ ਸਕਦੇ ਹੋ ਤਿੰਨ ਸਾਲ ਦੇ ਵਿੱਚ ਨੌਕਰੀ ਜੁਆਇਨ ਕਰਨ ਤੋਂ ਬਾਅਦ। ਤੁਹਾਨੂੰ ਕੋਈ ਪਰਵਾਹ ਨਹੀਂ, ਲੱਗੇ ਲੋ ਇਹਨਾਂ ਦੇ ਮਗਰ। ਹੱਦ ਹੋ ਗਈ ਯਾਰ, ਕਿੱਥੇ ਖੜੇ ਹੋ? ਹੋਰ ਆ ਜਾਓ। ਆ ਐਸ ਆਈ ਆਰ ਹਲੇ ਹੋਰ ਤੁਹਾਨੂੰ ਦੱਸ ਦਿੰਦਾ। ਆ ਬਿਹਾਰ ਪਤਾ ਕਿਵੇਂ ਜਿੱਤ ਗਈ ਬੀਜੇਪੀ ਤੇ ਦੂਜਾ ਇਹਨਾਂ ਦਾ ਗੱਠਜੋੜ ਦੋ ਸੌ ਤੋਂ ਉੱਪਰ ਕਿਵੇਂ ਸੀਟਾਂ ਲੈ ਗਏ। ਸੱਠ ਤੋਂ ਸੱਤਰ ਲੱਖ ਬਿਹਾਰ ਦੇ ਵਿੱਚ ਐਸ ਆਈ ਆਰ ਦੇ ਤਹਿਤ, ਸਰ ਦੇ ਤਹਿਤ ਜਿਹੜੀ ਨਵੀਂ ਮਰਦਮਸ਼ੁਮਾਰੀ ਸ਼ੁਰੂ ਕੀਤੀ ਹੈ, ਸੱਠ ਤੋਂ ਸੱਤਰ ਲੱਖ ਵੋਟ ਕੱਟੀ ਗਈ ਉੱਥੇ। ਤੇ ਵੋਟਾਂ ਬਣਾਈਆਂ ਪਤਾ ਕਿਵੇਂ ਗਈਆਂ? ਇੱਕ ਐਡਰੈਸ ਦੇ ਉੱਤੇ, ਇੱਕ ਟਿਕਾਣੇ, ਇੱਕ ਪਤੇ ਦੇ ਉੱਤੇ ਦੋ ਦੋ ਢਾਈ ਢਾਈ ਸੌ ਵੋਟ, ਪੰਜ ਪੰਜ ਸੌ ਵੋਟ ਜਾਲੀ ਬਣਾ ਕੇ ਜਿੱਤੇ ਨੇ ਬਿਹਾਰ ਦੀਆਂ ਚੋਣਾਂ। ਇਹ ਉਹੀ ਕੁਝ ਪੰਜਾਬ 'ਚ ਹੋਣਾ ਸਤਾਈ 'ਚ, ਯਾਦ ਰੱਖਿਓ। ਪਰ ਸੋਨੂੰ ਕੀ ਪਰਵਾਹ, ਤੁਹਾਡੀ ਕੀ ਸਿਹਤ ਤੇ ਅਸਰ ਹੈ। ਮੈਂ ਕਹਿੰਦਾ ਕਦੇ ਅੱਜ ਗੁਰੂ ਨਾਨਕ ਪਾਤਸ਼ਾਹ ਇੱਥੇ ਆ ਜਾਣ, ਗੁਰੂ ਗੋਬਿੰਦ ਸਿੰਘ ਆ ਜਾਣ, ਉਹ ਕਦੇ ਵੋਟਾਂ 'ਚ ਖੜੇ ਹੋ ਜਾਣ ਤਾਂ ਲੋਕ ਉਹਨਾਂ ਨੂੰ ਵੀ ਨਕਾਰ ਦੇਣਗੇ ਬਾਈ।
ਪੰਜਾਬ ਦੇ ਲੋਕੋ, ਧਾਹਾਂ ਮਾਰੋਗੇ ਓਏ, ਪਿੱਟੋਗੇ, ਕਲਪਿਆ ਕਰੋ, ਸਾਡੀਆਂ ਗੱਲਾਂ ਨੂੰ ਚੇਤੇ ਕਰਿਆ ਕਰੋਗੇ। ਇਹੋ ਜਿਹੇ ਤੁਸੀਂ ਯਾਰ ਹੱਦ ਹੋਈ ਪਈ ਆ ਸਾਡੀ, ਸਮਝ ਨਹੀਂ ਮੈਨੂੰ ਆਉਂਦੀ। ਇੰਨਾ ਮਾੜਾ ਹਾਲਾਤ ਹੋ ਗਏ ਯਾਰ, ਇੰਨੇ ਮਾੜੇ ਹਾਲਾਤ ਕਰਤੇ ਪੰਜਾਬ ਦੇ ਇਹਨਾਂ ਬੰਦਿਆਂ ਨੇ ਯਾਰ। ਤੁਸੀਂ ਫੇਰ ਇਹਨਾਂ ਗਦਾਰਾਂ ਦੇ ਪੈਰਾਂ ਹੇਠ ਹੱਥ ਦੇ ਰਹੇ ਹੋ ਯਾਰ। ਉਹ ਕਾਹਦੀ ਜਿੱਤ, ਕਿਹੜੀ ਖੁਸ਼ੀ? ਸੱਥਰ ਵੇਖਦੇ ਆ ਰੋਜ਼ ਨੌਜਵਾਨਾਂ ਦੇ, ਰੋਜ਼ ਮੁੰਡੇ ਮਰਦੇ ਆ ਟੀਕੇ ਲਾ ਲਾ। ਤਰਨ ਤਾਰਨ ਲਓ, ਖਾਸ ਤੌਰ ਤੇ ਤੁਹਾਡੇ ਇਲਾਕੇ 'ਚ ਮਾਝੇ 'ਚ ਕਿੱਡਾ ਮਾੜਾ ਹਾਲ ਹੈ। ਤੁਸੀਂ ਭੰਗੜੇ ਪਾ ਰਹੇ ਹੋ ਆਪਣੇ ਆਉਣ ਵਾਲੀਆਂ ਨਸਲਾਂ ਦੀਆਂ, ਉਹਨਾਂ ਦੀਆਂ ਬਰਬਾਦੀਆਂ ਤੇ, ਉਹਨਾਂ ਦੀਆਂ ਲਾਸ਼ਾਂ ਤੇ ਨੱਚ ਰਹੇ ਹੋ ਯਾਰ ਤੁਸੀਂ। ਕੋਈ ਅਸਰ ਨਹੀਂ, ਕੋਈ ਸਿਹਤ ਤੇ ਫਰਕ ਨਹੀਂ ਪਿਆ।